ਹਾਂਜੀ, ਖੜ੍ਹੇ ਹਾਂ ਜੈਪੁਰਾ ਰੋਡ ਦੋਰਾਹਾ ਦੇ ਉੱਪਰ। ਬਹੁਤ ਲੰਬੇ ਇੰਤਜ਼ਾਰ ਤੋਂ ਬਾਅਦ ਆਖਰ ਇਹ ਰੋਡ ਬਣਨਾ ਸ਼ੁਰੂ ਹੋਇਆ। ਇਸ ਜਗ੍ਹਾ ਦੇ ਉੱਪਰ ਜੋ ਸੜਕ ਬਿਲਕੁਲ ਟੁੱਟੀ ਹੋਈ ਸੀ ਅਤੇ ਇਸ ਜਗ੍ਹਾ 'ਤੇ ਪਾਣੀ ਖੜ੍ਹਾ ਰਹਿੰਦਾ ਸੀ। ਇਸ ਨੂੰ ਲੈ ਕੇ ਤਕਰੀਬਨ ਦੋ ਸਾਲ ਪਹਿਲਾਂ ਜੋ ਨਾਲ ਲੱਗਦੇ ਰਿਹਾਇਸ਼ੀ ਖੇਤਰ ਨੇ, ਇਹਨਾਂ ਲੋਕਾਂ ਨੇ ਧਰਨਾ ਵੀ ਲਗਾਇਆ ਸੀ ਅਤੇ ਉਸ ਤੋਂ ਬਾਅਦ ਜੋ ਨਗਰ ਕੌਂਸਲ ਦੇ ਪ੍ਰਧਾਨ ਨੇ, ਇਹਨਾਂ ਵੱਲੋਂ ਆਸ਼ਵਾਸਨ ਦਿੱਤਾ ਗਿਆ ਸੀ ਕਿ ਬਹੁਤ ਜਲਦੀ ਇਹ ਰੋਡ ਬਣਾ ਦਿੱਤਾ ਜਾਵੇਗਾ, ਜੋ ਪਾਣੀ ਦੀ ਨਿਕਾਸੀ ਹੈ ਇਹਦਾ ਜੋ ਉਚਿਤ ਪ੍ਰਬੰਧ ਕਰ ਦਿੱਤਾ ਜਾਵੇਗਾ। ਪਾਣੀ ਦੀ ਨਿਕਾਸੀ ਦਾ ਪ੍ਰਬੰਧ ਇੱਥੋਂ ਨਹੀਂ ਹੋ ਪਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਗਲੀਆਂ ਦੇ ਵਿੱਚ ਉਸੇ ਤਰ੍ਹਾਂ ਪਾਣੀ ਬਾਦਸਤੂਰ ਖੜ੍ਹਾ ਹੈ ਅਤੇ ਹੁਣ ਇਹ ਰੋਡ ਬਣਨਾ ਸ਼ੁਰੂ ਹੋ ਗਿਆ ਹੈ। ਇਸ ਰੋਡ ਦੇ ਉੱਪਰ ਇਹ ਜੋ ਗਲੀਆਂ ਦਾ ਪਾਣੀ ਆ, ਜੋ ਸੀਵਰੇਜ ਦਾ ਪਾਣੀ ਆ, ਪੈ ਰਿਹਾ। ਹੁਣ ਇਸ ਗੱਲ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਅਗਰ ਇਹ ਰੋਡ ਬਣ ਜਾਂਦੀ ਹੈ, ਰੋਡ ਬਣਨ ਤੋਂ ਬਾਅਦ ਵੀ ਇਸ ਦੀ ਮਜ਼ਬੂਤੀ ਕਿੰਨੀ ਕੁ ਹੋਵੇਗੀ, ਕਿਉਂਕਿ ਪਹਿਲਾਂ ਵੀ ਜੋ ਖੜ੍ਹੇ ਪਾਣੀ ਕਰਕੇ ਹੀ ਇਹ ਰੋਡ ਟੁੱਟਿਆ ਸੀ ਅਤੇ ਹੁਣ ਇਸ ਨਿਕਾਸੀ ਜੋ ਜੋ ਸੀਵਰੇਜ ਦਾ ਪਾਣੀ ਹੈ, ਇਹਦੀ ਨਿਕਾਸੀ ਨਹੀਂ ਕੀਤੀ ਜਾ ਰਹੀ, ਉਹਦਾ ਸਹੀ ਪ੍ਰਬੰਧ ਨਹੀਂ ਹੈ, ਪਾਣੀ ਫਿਰ ਸੜਕ ਦੇ ਉੱਪਰ ਆ ਰਿਹਾ। ਇਸ ਉੱਪਰ ਹੀ ਵੱਟੇ ਪਾ ਕੇ ਸੜਕ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਜੋ ਰਹਿਣ ਵਾਲੇ ਲੋਕ ਨੇ ਉਹਨਾਂ ਦੇ ਵਿੱਚ ਰੋਸ ਵੀ ਹੈ। ਉਹਨਾਂ ਨੇ ਗਿਲਾ ਕੀਤਾ, ਗਿਲਾ ਜ਼ਾਹਰ ਕੀਤਾ ਕਿ ਇਸ ਸੜਕ ਨੂੰ ਬਣਾਉਣ ਦੇ ਨਾਲ ਨਾਲ ਜੋ ਨਾਲ ਲੱਗਦੇ ਗਲੀਆਂ ਨੇ, ਗਲੀਆਂ ਵਿੱਚ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਹੈ, ਉਹ ਵੀ ਸਹੀ ਤਰੀਕੇ ਨਾਲ ਕੀਤਾ ਜਾਵੇ। ਆਓ ਕਰ ਲੈਂਦੇ ਹਾਂ ਗੱਲਬਾਤ, ਜੋ ਇਲਾਕਾ ਨਿਵਾਸੀ ਨੇ ਇੱਥੇ ਨਾਲ ਰਹਿਣ ਵਾਲੇ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਅਤੇ ਜਾਣਦੇ ਹਾਂ ਉਹਨਾਂ ਦੇ ਇਸ ਮਸਲੇ ਨੂੰ ਲੈ ਕੇ ਕੀ ਵਿਚਾਰ ਨੇ। ਹਾਂਜੀ ਬੀਬੀ ਜੀ, ਕੀ ਨਾਂ ਜੀ ਬੀਬੀ ਜੀ ਤੁਹਾਡਾ?
ਬਲਜੀਤ ਕੌਰ ਜੀ।
ਜੀ, ਸੜਕ ਬਣ ਰਹੀ ਹੈ ਬਹੁਤ,
ਸੜਕ ਬਣ ਰਹੀ ਹੈ ਜੀ, ਸਾਨੂੰ ਤਾਂ ਕੋਈ ਸੁੱਖ ਸਹਾਰਾ ਨਹੀਂ। ਸਾਨੂੰ ਤਾਂ ਪਹਿਲਾਂ ਵੀ ਔਖਾ ਸੀ, ਹੁਣ ਵੀ ਸਾਨੂੰ ਔਖਾ ਵਾ। ਜਾਣੀ ਇਹਦਾ ਕੋਈ ਹੱਲ ਹੋ ਨਹੀਂ ਸਕਦਾ, ਹੱਲ ਕਰ ਦਿਓ, ਨਹੀਂ ਤਾਂ ਕੋਈ ਫਾਇਦਾ ਹੀ ਨਹੀਂ। ਹਾਂ,
ਜੋ ਸੜਕ ਪਹਿਲਾਂ ਬਹੁਤ ਪਾਣੀ ਖੜਦਾ ਹੁੰਦਾ ਸੀਗਾ, ਲੱਗਦਾ ਕਿ ਹੁਣ ਸੜਕ ਬਣਨ ਦੇ ਨਾਲ
ਪਹਿਲਾਂ ਪਾਣੀ ਤਾਂ ਹੁਣ ਵੀ ਖੜਦਾ, ਪਾਣੀ ਤਾਂ ਹੁਣ ਵੀ ਖੜਦਾ, ਹੁਣ ਵੀ ਤੁਹਾਨੂੰ ਵੀ ਦੀਂਦਾ ਹੀ ਆ, ਪਾਣੀ ਦੀਂਦਾ ਹੀ ਆ, ਸਭ ਨੂੰ ਦੀਂਦਾ, ਲੋਕ ਲੰਘਦੇ ਨੇ ਨਾ ਪਾਣੀ। ਇਹਦਾ ਹੱਲ ਹੋਣਾ ਚਾਹੀਦਾ।
ਲੱਗਦਾ ਕਿ ਸਰਕਾਰ ਬਿਲਕੁਲ ਜੋ ਇਹ ਲੋਕਾਂ ਦਾ ਜੋ ਟੈਕਸ ਦਾ ਪੈਸਾ ਬਰਬਾਦ ਕਰ ਰਹੀ ਹੈ। ਪਾਣੀ ਖੜੂਗਾ ਤਾਂ ਸੜਕ ਫੇਰ ਦੁਬਾਰਾ ਟੁੱਟੂਗੀ।
ਹਾਂਜੀ, ਇਹ ਤਾਂ ਟੁੱਟੂਗੀ ਟੁੱਟੂਗੀ। ਫਿਰ ਇੱਥੇ ਲੋਕੀ ਸਾਨੂੰ ਗਾਲਾਂ ਕੱਢ ਕੇ ਜਾਂਦੇ ਨੇ, ਉਹ ਭੈਣ ਚੋਦ ਇਹ ਨਹੀਂ, ਇਹਦਾ ਨਹੀਂ ਹੱਲ ਹੋਇਆ, ਆ ਹੁਣ ਵੀ ਕੱਢ ਕੇ ਜਾਂਦੇ ਨੇ। ਫਾਇਦਾ ਕੀ ਬਰਬਾਦ ਕਰਨ, ਉਹੀ ਕਿਸੇ ਨੂੰ ਗਰੀਬ ਗੁਰਬੇ ਨੂੰ ਦਾਨ ਕਰ ਦੇਣ। ਜਿਹੜੇ ਸੜਕ 'ਤੇ ਪੈਸਾ ਖੰਡਾ ਰਹੇ ਨੇ, ਇਹਨਾਂ ਨੇ ਤਾਂ ਠੇਕੇਦਾਰ ਨੇ, ਇਹਨਾਂ ਨੇ ਤਾਂ ਲੈ ਕੇ ਪੈਸਾ ਆਪਦੇ ਘਰ ਵੜ ਜਾਣਾ ਜਾ ਕੇ।
ਪਹਿਲਾਂ ਥੋੜ੍ਹਾ ਪ੍ਰਬੰਧ ਹੋ ਗਿਆ ਸੀ ਇਹਦਾ ਨਿਕਾਸੀ ਦਾ, ਪਾਣੀ ਦਾ, ਪਾਣੀ ਖੜ੍ਹਨੋਂ ਹਟ ਗਿਆ ਸੀਗਾ, ਹੁਣ ਦੁਬਾਰਾ ਫੇਰ ਖੜ੍ਹ ਰਿਹਾ, ਕੀ ਕਰਨਾ ਹੈ?
ਨਹੀਂ ਨਹੀਂ, ਇਹਦਾ ਨਹੀਂ ਹੱਲ ਹੋ ਸਕਦਾ ਜੀ। ਅਸੀਂ ਤਾਂ ਫਿਰ ਕੱਲ੍ਹ ਨੂੰ ਕਮੇਟੀ ਦਫ਼ਤਰ ਜਾਵਾਂਗੇ ਇਕੱਠੇ ਹੋ ਕੇ।
ਅੱਛਾ ਜੀ,
ਹਾਂ, ਉੱਥੇ ਦੇਖਦੇ ਹਾਂ ਕੀ ਹੱਲ ਬਣਦਾ, ਨਹੀਂ ਫਿਰ ਇੱਥੇ ਰੋਕੀ ਜਾਊ।
ਠੀਕ ਹੈ।
ਸੋ ਹਾਂਜੀ ਹਾਂਜੀ ਭਰਾ ਜੀ, ਕੀ ਨਾਂ ਜੀ ਭਰਾ ਜੀ ਆਪਣਾ?
ਜਸਵੰਤ ਸਿੰਘ।
ਹਾਂਜੀ ਜਸਵੰਤ ਸਿੰਘ ਜੀ, ਇਹ ਤੁਹਾਡੇ ਸੜਕ ਬਣ ਰਹੀ ਹੈ, ਵਧੀਆ ਗੱਲ ਹੈ, ਲੋਕ ਇੱਥੇ ਗਿਰਦੇ ਸੀ, ਪਾਣੀ ਖੜਦਾ ਸੀ।
ਹਾਂਜੀ।
ਹੁਣ ਸੜਕ ਬਣ ਰਹੀ ਹੈ ਪਰ ਪਾਣੀ ਦਾ ਪ੍ਰਬੰਧ ਨਹੀਂ ਹੋਇਆ, ਕੋਈ ਪਾਣੀ ਨਿਕਾਸੀ, ਪਾਣੀ ਫਿਰ ਉੱਤੇ ਖੜਾ, ਕੀ ਕਹੋਗੇ ਇਸ ਬਾਰੇ?
ਪਾਣੀ ਦਾ ਹੁਣ ਆਇਆ ਜੀ, ਪਾਣੀ ਦਾ ਪਹਿਲਾਂ ਦੋ ਤਿੰਨ ਮਹੀਨੇ ਦਾ ਬੰਦ ਰਿਹਾ, ਬਸ ਵਧੀਆ। ਮੈਂ ਕਿਹਾ ਵੀ ਚੱਲ ਹਾਲ ਹਰੇਕ ਹੀ ਕਹਿੰਦਾ ਸੀ ਹੁਣ ਸੜਕ ਬਣਨੀ ਚਾਹੀਦਾ, ਮਸਲਾ ਹੱਲ ਹੋ ਗਿਆ ਇਹਦਾ। ਹੁਣ ਆਹ ਰਾਤ ਵੀ ਆ ਗਿਆ, ਹੁਣ ਸਵੇਰੇ ਹੁਣ ਦੇਖ ਲਓ ਤੁਹਾਡੇ ਸਾਹਮਣੇ ਕਿੰਨਾ ਪਾਣੀ ਆਇਆ ਹੋਇਆ, ਲੰਘਣ ਨੂੰ ਵੀ ਔਖੇ ਹੋਏ ਪਿਆ, ਗਲੀ ਭਰੀ ਪਈ ਆ। ਹੁਣ ਉਹ ਜ਼ਿਆਦਾ ਹੌਦੀਆਂ ਚੱਕੀਆਂ ਜਾਣ ਜਾਂ ਗਲੀ ਚੱਕੀ ਜਾਵੇ ਤਾਂ ਇਹਦਾ ਹੱਲ ਹੈਗਾ। ਹੁਣ ਹੌਦੀਆਂ ਢੱਕਣ ਚੱਕਣ ਨੂੰ ਕਿਹਾ ਸੀਗਾ, ਉਹ ਕਿਸੇ ਨੇ ਨਹੀਂ ਹੱਲ ਕਰਿਆ, ਇਹਨਾਂ ਨੇ ਤਾਂ ਵੱਟੇ ਪਾਤੇ ਇੱਥੇ।
ਢੱਕਣ ਚੱਕਣ ਨੂੰ ਤੁਸੀਂ ਕਿਹਨੂੰ ਕਿਹਾ ਸੀਗਾ?
ਹੈ ਜੀ, ਪ੍ਰਧਾਨ ਸਾਹਿਬ ਨੂੰ ਕਿਹਾ ਸੀ ਮੈਂ, ਦੋ- ਇੱਕ ਦੋ ਵਾਰੀ ਕਿਹਾ ਉਹਨਾਂ ਨੂੰ।
ਤੇ ਪ੍ਰਧਾਨ ਸਾਹਿਬ ਨੇ ਫਿਰ ਤੁਹਾਨੂੰ ਕੀ ਕਿਹਾ?
ਉਹ ਕਹਿੰਦੇ ਬੰਦੇ ਭੇਜਦੇ ਹਾਂ ਅਸੀਂ ਹੁਣ।
ਹੁਣ ਸੜਕ ਬਣਾਉਣ ਲੱਗ ਗਏ, ਸੜਕ ਤਾਂ ਬਣਾ ਰਹੇ ਨੇ, ਪਰ ਹੁਣ ਇਹ ਇੱਥੇ ਲੱਗਦਾ ਵੀ ਲੁੱਕ ਖੜ ਜੂ ਇਹਦੇ ਉੱਪਰ?
ਨਹੀਂ, ਕੀ ਕਰਨੀ ਆ ਜੀ, ਹੁਣ ਫੇਰ ਟੁੱਟ ਜੂ ਇਹ। ਹਾਂ, ਇੱਥੋਂ ਤਾਂ ਅਸੀਂ ਤਾਂ ਉਹੀ ਨਰਕ 'ਚ ਰਹਿਣਾ ਫਿਰ।
ਕੀ ਮੰਗ ਕਰਦੇ ਹੋ ਜੀ?
ਮੰਗ ਇਹਦਾ ਇਹੀ ਆ ਜੀ, ਪਹਿਲਾਂ ਤਾਂ ਪਾਣੀ ਦਾ ਹੱਲ ਹੋਵੇ ਤੇ ਨਾਲ ਸੜਕ ਵੀ ਤਾਂ ਬਣੇ, ਸੜਕ ਦਾ ਨਹੀਂ ਕੀ ਫਾਇਦਾ ਫਿਰ ਹੁਣ।
ਪਾਣੀ ਦਾ ਹੱਲ ਤੁਹਾਡੇ
ਪੱਟੇ ਪਏ ਨੇ, ਪਾਣੀ ਸੜਕ ਤੇ ਫਿਰਦਾ ਹੀ ਆ ਫੇਰ।
ਹਾਂਜੀ, ਪਾਣੀ ਦਾ ਹੱਲ ਕਿਸ ਤਰ੍ਹਾਂ ਹੋ ਸਕਦਾ ਤੁਹਾਡੇ ਹਿਸਾਬ ਨਾਲ?
ਹੁਣ ਸਾਨੂੰ ਤਾਂ ਹੁਣ ਇਹਦੇ ਬਾਰੇ ਕੀ ਪਤਾ, ਹੁਣ ਪਾਣੀ ਤਾਂ ਹੁਣ ਇਹਨਾਂ ਨੇ ਬੰਦ ਕਰਨਾ ਜਾਂ ਤਾਂ ਪਲਾਂਟ ਚੱਲੇ, ਪਲਾਂਟ ਚੱਲੂ ਤਾਂ ਇਹ ਆ, ਜੇ ਪਾਣੀ ਨਹੀਂ ਤਾਂ ਫਿਰ ਪਾਣੀ ਇੱਥੇ ਗਲੀ ਇੱਥੇ ਖੜ੍ਹਨਾ, ਇੱਥੇ ਨਿਕਲਣਾ ਇਹਨੇ, ਜਾਂ ਫਿਰ ਗਲੀਆਂ ਵਿੱਚ ਗਲੀ ਉੱਚੀ ਹੋਵੇ ਆ ਹੌਦੀਆਂ ਵਿੱਚ। ਅੱਗੇ ਅਸੀਂ ਆਪ ਕੀਤਾ ਮਾੜਾ ਮਾੜਾ ਦਿਮਾਗ ਨਾਲ, ਵਧੀਆ ਬੰਦ ਰਿਹਾ। ਹੁਣ ਅੱਜ ਅੱਗੇ ਮੋਟਰ ਚੱਲਦੀ ਆ, ਅੱਜ ਛੁੱਟੀ ਆ, ਜਮਾਂਦਾਰਾਂ ਨੇ ਲਾਈ ਨਹੀਂ ਮੋਟਰ ਕਿਤੇ ਪਾਸੇ।
ਬਿਲਕੁਲ ਜੀ, ਜੋ ਇੱਥੇ ਸਾਡੇ ਲੋਕ ਨੇ ਇਹਨਾਂ ਦਾ ਗੁੱਸਾ ਬਿਲਕੁਲ ਜਾਇਜ਼ ਆ। ਸੜਕ ਬਣਾਈ ਜਾ ਰਹੀ ਹੈ, ਵਧੀਆ ਗੱਲ ਹੈ, ਪਰੰਤੂ ਜਦ ਤੱਕ ਇਸ ਉੱਪਰ ਜੋ ਪਾਣੀ ਖੜ੍ਹਦਾ ਉਸ ਪਾਣੀ ਦਾ ਖੜ੍ਹਨ ਤੋਂ ਨਹੀਂ ਰੋਕਿਆ ਜਾਂਦਾ, ਉਸ ਦੀ ਨਿਕਾਸੀ ਦਾ ਸਹੀ ਪ੍ਰਬੰਧ ਨਹੀਂ ਕੀਤਾ ਜਾਂਦਾ, ਜਦ ਤੱਕ ਇਸ ਸੜਕ ਨੂੰ ਬਣਾਏ ਦਾ ਵੀ ਕੋਈ ਫਾਇਦਾ ਨਹੀਂ, ਕਿਉਂਕਿ ਲੱਗਦਾ ਨਹੀਂ ਕਿ ਇਸ ਪਾਣੀ ਦੇ ਉੱਪਰ ਜੋ ਲੁੱਕ ਹੈ, ਜੋ ਪ੍ਰੀ ਮਿਕਸ ਆ, ਖੜ੍ਹੇਗੀ। ਅਗਰ ਲੁੱਕ ਪਾ ਵੀ ਦਿੱਤੀ ਜਾਂਦੀ ਹੈ ਤਾਂ ਉਹ ਮਹਿਜ਼ ਕੁਝ ਦਿਨਾਂ ਬਾਅਦ ਟੁੱਟਣੀ ਸ਼ੁਰੂ ਹੋ ਜਾਵੇਗੀ, ਕਿਉਂਕਿ ਪਾਣੀ ਥੱਲਿਓਂ ਲੀਕ ਹੋ ਰਿਹਾ, ਜੋ ਨਾਲ ਗਲੀਆਂ ਨੇ, ਗਲੀਆਂ ਦਾ ਜੋ ਸੀਵਰੇਜ ਦਾ ਪਾਣੀ ਹੈ ਓਵਰਫਲੋ ਹੋ ਕੇ ਇਸ ਰੋਡ ਦੇ ਉੱਪਰ ਆ ਰਿਹਾ। ਪਹਿਲਾਂ ਵੀ ਸੜਕ ਇਸੇ ਕਰਕੇ ਟੁੱਟੀ ਸੀ ਅਤੇ ਹੁਣ ਬਿਲਕੁਲ ਖਾਨਾ ਪੂਰਤੀ ਕੀਤੀ ਜਾ ਰਹੀ ਹੈ। ਜੋ ਜੜ੍ਹ ਹੈ, ਜੜ੍ਹ ਤੱਕ ਨਹੀਂ ਜਾਇਆ ਜਾ ਰਿਹਾ। ਜੜ੍ਹ ਇਹ ਹੈ ਕਿ ਪਹਿਲਾਂ ਜੋ ਗਲੀਆਂ ਦੇ ਵਿੱਚ ਪਾਣੀ, ਸੀਵਰੇਜ ਦਾ ਪਾਣੀ ਹੈ, ਇਸ ਦੀ ਨਿਕਾਸੀ ਦਾ ਉਚਿਤ ਪ੍ਰਬੰਧ ਕੀਤਾ ਜਾਵੇ, ਸਹੀ ਪ੍ਰਬੰਧ ਕੀਤਾ ਜਾਵੇ, ਇਸ ਤੋਂ ਬਾਅਦ ਹੀ ਇਸ ਸੜਕ ਨੂੰ ਬਣਾਉਣ ਦਾ ਕੁਝ ਫਾਇਦਾ ਹੋਵੇਗਾ। ਲੋਕਾਂ ਨੇ ਮੰਗ ਕੀਤੀ ਹੈ ਕਿ ਅਗਰ ਇਸ ਦਾ ਕੋਈ ਪ੍ਰਬੰਧ ਨਹੀਂ ਕੀਤਾ ਜਾਂਦਾ ਤਾਂ ਉਹ ਬਹੁਤ ਜਲਦੀ ਇਸ ਨੂੰ ਲੈ ਕੇ ਨਗਰ ਕੌਂਸਲ ਦੇ ਪ੍ਰਧਾਨ ਨੂੰ ਮਿਲਣਗੇ ਅਤੇ ਅਗਰ ਇਸ ਦਾ ਪ੍ਰਬੰਧ ਨਹੀਂ ਕੀਤਾ ਤਾਂ ਉਹ ਨਗਰ ਕੌਂਸਲ ਅੱਗੇ ਧਰਨਾ ਵੀ ਲਗਾ ਸਕਦੇ ਨੇ। ਹਾਂਜੀ ਬੀਬੀ ਜੀ, ਕੀ ਨਾਮ?
ਰੁਪਿੰਦਰ ਕੌਰ।
ਬੀਬੀ ਜੀ, ਤੁਹਾਡੇ ਅੱਗੇ ਸੜਕ ਬਣ ਰਹੀ ਹੈ, ਪਰ ਪਾਣੀ ਜੋ ਸੀਵਰੇਜ ਦਾ ਪਾਣੀ ਹੈ, ਗਲੀ ਗਲੀਆਂ ਦਾ ਪਾਣੀ ਹੈ, ਨਾਲੀਆਂ ਦਾ, ਉਹ ਉੱਦਾਂ ਹੀ ਰੋਡ 'ਤੇ ਖੜ੍ਹਾ, ਕੀ ਕਹੋਗੇ?
ਅਸੀਂ ਤਾਂ ਭਾਈ ਬਹੁਤ ਦੁੱਖ ਲੱਗਦਾ ਸਾਨੂੰ ਤਾਂ, ਸਾਡੇ ਉੱਤੇ ਛਿੱਟੇ ਪੈਂਦੇ ਨੇ ਪਾਣੀ ਦੇ ਜਦ ਅਸੀਂ ਇੱਥੇ ਬੈਠਦੇ ਹਾਂ ਬਾਹਰ, ਉੱਥੇ ਮੁਸਕ ਮਾਰਦਾ, ਬਹਿ ਨਹੀਂ ਹੁੰਦਾ ਇੱਥੇ ਬਿਲਕੁਲ ਵੀ ਜਮਾਂ ਗੰਦੇ ਪਾਣੀ ਦੇ ਵਿੱਚ। ਬਹੁਤ ਦੁਖੀ ਹਾਂ ਅਸੀਂ। ਇਹ ਸੜਕ ਕਰਨੀ ਆ, ਜਾਂ ਤਾਂ ਇਹਦਾ ਹੱਲ ਕੀਤਾ ਜਾਵੇ, ਨਹੀਂ ਪਾਣੀ ਦਾ ਪਹਿਲਾਂ ਰੋਕਣਾ ਚਾਹੀਦਾ।
ਬਾਅਦ 'ਚ ਸੜਕ ਬਣੇ।
ਪਹਿਲਾਂ ਪਾਣੀ ਰੁਕਣਾ ਚਾਹੀਦਾ, ਉਦੋਂ ਬਾਅਦ ਸੜਕ ਬਣੇ।
ਹਾਂਜੀ ਹਾਂ।
ਅਗਰ ਨਗਰ ਕੌਂਸਲ ਇਸ ਵੱਲ ਕੋਈ ਧਿਆਨ ਨਹੀਂ ਦਿੰਦੀ, ਫਿਰ ਤਾਂ ਕੀ ਕਰੋਗੇ, ਕੀ ਕਰੋਗੇ?
ਕਰਨਾ ਕੀ ਹੈ, ਜਿਹੜਾ ਹਾਲ ਪਹਿਲਾਂ ਸੀ ਉਹੀ ਹੁਣ ਫੇਰ ਰਹਿ ਜੂਗਾ।
ਪਹਿਲਾਂ ਤੁਸੀਂ ਧਰਨਾ ਵੀ ਲਗਾਇਆ ਸੀ ਇੱਕ।
ਪਹਿਲਾਂ ਲਵਾਇਆ ਧਰਨਾ, ਸਾਰੇ ਕਮੇਟੀ, ਸਾਰਾ ਮਹੱਲਾ ਜਾ ਕੇ ਆਇਆ ਸਾਡਾ ਉੱਥੇ।